ਦੀ ਗਰਾਤੀ ਦਾ ਤਿਆਰ ਪੂਰੇ ਭਾਰਤ ਵਿੱਚ ਦੋਸਤ ਕਾਮਨਾ ਬਣਾਇਆ ਜਾਂਦਾ ਹੈ ਸ਼ਹਿਰ ਵਿੱਚ ਹਰ ਸਾਲ ਬਹੁਤ ਹੀ ਜਿਆਦੇ ਤੋਂ ਉਤਾਰਨਾ ਯਾਤਰਾ ਕੀਤੀ ਜਾਂਦੀ ਹੈ ਪਰਿਵਾਰ ਮੈਂਬਰਾਂ ਤਰਾ ਸਾਰੇ ਸ਼ਹਿਰ ਦਾ ਤਯੋਗ ਸਾਨੂੰ ਸਹਿਯੋਗ ਸਾਰੇ ਸਾਥ ਮਾਰਤਾ ਨਾਲ ਦੇ ਰਹੇ ਨੇ ਜੋ ਕੀ ਸਾਡਾ ਦੌੜ ਉਹ ਲੋਕੀ ਵਧ ਚੜ ਕੇ ਦੇ ਰਹੇ ਨੇ ਔਰ ਅਸੀਂ ਆਪ ਕਰਦੇ ਅਗੇ ਤੋਂ ਵੀ ਦਿੰਦੇ ਰਹਿਣਗੇ ਬੱਚੀ ਵੀ ਵਿਚਾਲ ਯੋਗਾ ਯਾਤਰਾ ਕੀਤੀ ਜਾ ਰਹੀ ਹੈ ਸਾਰੇ ਸ਼ਹਿਰ ਦੀ ਪਰਕਰਮਾ ਕਰਦੀ ਵਾਪਸ ਕਿ ਮੰਗਲ ਦੇ ਵਿਯਾਰ ਦੇ ਵਿੱਚ ਸਮਾਪਤ ਹੋਵੇਗੀ ਇਹ ਯੋਗਾ ਯਾਤਰਾ ਦੇ ਵਿੱਚ ਲਗਭਗ 40 ਤੋਂ 42 ਝਾਕੀਆਂ ਨੇ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਤਨ ਆਦਮ ਤਰ੍ਹਾਂ ਦੇ ਨਾਮ ਲੜੋ ਔਰ ਪੂਰੇ ਕੰਗਲ ਤੋਂ ਬਚੋ ਲੰਗਰ ਦਾ ਖਾਸ ਪ੍ਰਬੰਧ ਹੈ ਸ਼ਹਿਰ ਨਿਵਾਸੀ ਪੂਰੇ ਹਮਮਾ ਅਗੇ ਇਸ ਮਹਾਸ਼ਿਵ ਰਾਤਰੀ ਸ਼ੋਭਾ ਆਫਤ ਤੇ ਆਪਣਾ ਯੋਗਦਾਨ ਪਾਉਂਦੇ ਨੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਕਿ ਜਿਹੜਾ ਇਹ ਸਾਨੂੰ ਇੰਨਾ ਸਹਿਯੋਗ ਦਿੰਦੇ ਨੇ। ਇਸ ਮਹਾ ਸ਼ਿਵ ਰਾਤਰੀ ਦੇ ਮੌਕੇ ਤੇ ਕੀ ਕਹਿਣਾ ਚਾਹਦੇ ਹੋ? ਇਹ ਬਹੁਤ ਪਾਵਨ ਪਵਿੱਤਰ ਤਿਹਾਰਾ ਸ਼ਿਵਰਾਤਰੀ ਦਾ ਤਿਯਾਰ ਪੂਰੇ ਭਾਰਤ ਵਿੱਚ ਧੂਰਤਾਮਨਾ ਬਣਾਇਆ ਜਾਂਦਾ ਹੈ ਜੋ ਸਾਡੇ ਸ਼ਹਿਰ ਸ਼ਹਿਰ ਵਿੱਚ ਹਰ ਸਾਲ ਬਹੁਤ ਹੀ ਜਿਆਦਾ ਧੂਰਤਾਮਨਾ ਯਾਤਰਾ ਕੱਢੀ ਜਾਂਦੀ ਹੈ ਜਿਹਦੇ ਸਹਿਯੋਗ ਨਾਲ ਡੀਲਗਟ ਮਾਦੇਸੇਵਾ ਕਮਤੀ ਦੇ ਸਾਰੇ ਮੈਂਬਰ ਨੇ ਜੋ ਥੋੜੇ ਜਿੰਨੇ ਵੀ ਪਰਿਵਾਰ ਮੈਂਬਰਾਂ ਦੇ ਦਰਾਂ ਦੀ ਵਰਤਦੇ ਆ ਰਹੇ ਆਂ ਔਰ ਪਰਿਵਾਰ ਮੈਂਬਰਾਂ ਤਰਾ ਸਾਰਾ ਸ਼ਹਿਰ ਸਾਡਾ ਬਿਯੋਗ ਦੇ ਦੇਖਣ ਨੂੰ ਜਦਾਂ ਵੀ ਸ਼ਹਿਰ ਦੇ ਵਿੱਚ ਜਗਾ ਜਗਾ ਲੰਗਰ ਲੱਗਦੇ ਨੇ ਕੀ ਹੋਰ ਹੋਰ ਕੀ ਤਿਆਜੋ ਹੋ ਜਾਂਦਾ ਇਹਨਾਂ ਨੂੰ ਸਾਨੂੰ ਸਹਿਯੋਗ ਸਾਰੇ ਧਨਮਾਨ ਧਰ ਨਾਲ ਦੇ ਰਹੇ ਨੇ ਲੰਗਰਾਂ ਦੇ ਵਿੱਚ ਵੀ ਦੇ ਰਹੇ ਨੇ ਪੈਜੇ ਦੇ ਰੂਪ ਜੀ ਵੀ ਦੇ ਰਹੇ ਨੇ ਹਰ ਜੋ ਚੀਜ਼ ਸਾਨੂੰ ਲੋੜ ਆ ਉਹ ਲੋਕੀ ਵਾਧ ਚੜ ਕੇ ਦੇ ਰਹੇ ਨੇ ਔਰ ਅਦੀਆਦ ਕਰਦੇ ਅੱਗੇ ਤੋਂ ਵੀ ਦਿੰਦੇ ਰਹਿਣਗੇ ਔਰ ਵਾਧ ਚੜ ਕੇ ਸ਼ੋਭਾ ਯਾਤਰਾ ਅਸੀਂ ਕਰਦੇ ਰਾਂ ਅੱਜ ਉਹ ਦਿਨ ਜੀ ਚੈਲਾ ਦੇਵਾ ਕਰਾਂਗੇ ਜੀ ਸਾਡੀ ਸੰਭ ਦੀ ਸਾਰਾ ਸਾਰਾ ਜਿੱਦ ਵਿੱਚ ਅਸੀਂ ਕੀਤਾ ਹੋਇਆ ਜੇ ਉੱਥੇ ਸਾਰੇ ਸਾਡੇ ਸੇਵਾਦਾਰ ਹਾਜ਼ਰ ਹੋਣਗੇ ਜੋ ਵੀ ਲੰਗਰ ਜੋ ਸਾਡੀ ਸੇਵਾ ਲਾਉਣਗੇ ਜੀ ਨਾਲ ਵਾਧ ਚੜ ਕੇ ਸ਼ੋਭਾ ਯਾਤਰਾ ਜਾਰੀ ਰਹੀ ਕਿ ਕਿਤਾ ਅੱਜ ਸ਼੍ਰੀ ਨੀਲਕੰਟ ਮਹਾਦੇਵ ਸੇਵਾ ਕਮੇਟੀ ਵੱਲੋਂ ਮਹਾਸ਼ਿਵਰਾਤਰੀ ਦੇ ਤਿਹਾਰ ਦੇ ਮੌਕੇ ਤੇ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜੋ ਕਿ ਕਬੀ ਵਿਹਾਰ ਸ਼ਿਵ ਮੰਦਰ ਤੋਂ ਸ਼ੁਰੂ ਹੁੰਦੀ ਹੋਈ ਸਾਰੇ ਸ਼ਹਿਰ ਦੀ ਪਰਕਰਮਾ ਕਰਦੀ ਹੋਈ ਬਾਬਾ ਸ਼ਿਵ ਮੰਦਰ ਦੇ ਕਬੀ ਵਿਹਾਰ ਦੇ ਵਿੱਚ ਸਮਾਪਤ ਹੋਵੇਗੀ ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਲਗਭਗ 40 ਤੋਂ 42 ਝਾਕੀਆਂ ਨੇ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਔਰ ਸ਼ਹਿਰ ਨਿਵਾਸੀਆਂ ਦਾ ਠਾਠਾ ਮਾਰਦਾ ਕੱਟ ਸ਼ੋਭਾ ਯਾਤਰਾ ਦੇ ਸਵਾਗਤ ਲਈ ਉਤੇ ਦੇ ਔਰ ਆਪਣੇ ਆਲੇ ਦੁਆਲੇ ਘਰਾਂ ਦੇ ਬਾਹਰ ਉਡੀ ਕਰ ਰਿਹਾ ਹੈ ਭਗਵਾਨ ਕੋਲੇ ਨਾ ਦੇ ਦਰਸ਼ਨਾਂ ਦੇ ਲਈ ਲੋਕਾਂ ਨੂੰ ਇਹ ਮੈਸੇਜ ਇਹਨਾਂ ਚੰਨੇ ਆਓ ਭਗਵਾਨ ਕੋਲੇ ਨਾ ਦੇ ਦਰਸ਼ਨ ਕਰੋ ਔਰ ਆਪਣਾ ਜੀਵਨ ਸਫਲ ਬਣਾਓ ਤਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਪੂਰੀ ਸੰਗਤ ਤੋਂ ਬਚਾ ਕੇ ਧਰਮ ਦੇ ਨਾਲ ਜੋੜੀਏ ਔਰ ਆਪਣੇ ਮਾਤਾ ਪਿਤਾ ਜੀ ਜੋ ਬੱਚੇ ਨੇ ਆਪਣੀ ਸੇਵਾ ਕਰਨ ਇਸ ਲਈ ਆਪਣੇ ਸੁਨਾਤੰਤਰ ਰੰਦੇ ਨਾ ਜੋੜੋ ਔਰ ਬੁਰੀ ਸੰਗਤੋਂ ਬਚੋ ਜੈ ਭੋਲੇ ਨਾ ਸਰਹਰ ਮਹਾਦੇਵ ਸਤੋਂ ਪਹਿਲਾ ਦਮ ਆਪਣੇ ਸ਼ਹਿਰ ਨਵਾਕੀਆਂ ਨੂੰ ਇਲਾਕਾ ਨਵਾਕੀਆਂ ਨੂੰ ਮਹਾਸ਼ਿਵ ਰਾਤੀ ਦੇ ਸ਼ੋਭਾ ਅਭਸਤੇ ਸ਼੍ਰੀ ਢੀਲ ਕੰਟ ਮਹਾਦੇਵ ਸੇਵਾ ਤੇ ਮਿੱਧੀ ਵਦੋ ਲੱਖ ਲੱਖ ਮੁਬਾਰਕਵਾ ਦਿਨਾ ਜਿਹੜੀ ਇਹ ਸ਼ੋਭਾ ਯਾਤਰਾ ਸਾਡੀ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਢੀਲ ਕੰਟ ਮਹਾਦੇਵ ਸੇਵਾ ਤੇ ਮਿੱਧੀ ਦੇ ਸ਼ਹਿਰ ਨਵਾਕੀਆਂ ਦੇ ਸਹਿਯੋਗ ਨਾਲ ਬੜੇ ਧੂਮ ਧਾਮ ਨਾਲ ਕੱਢੀ ਜਾ ਰਹੀ ਹੈ ਇਹ ਸ਼ੋਭਾ ਯਾਤਰਾ ਸੇਮ ਮੰਦਰ ਡੱਬੀ ਯਾਰ ਤੋਂ ਹੁੰਦੀ ਹੋਈ ਵਾਲਿਕ ਮੰਦਰ ਤੇ ਰਵਿਆਸ ਮੰਦਰ ਤੋਂ ਹੁੰਦੇ ਹੋਏ ਪੁਰਾਣੀ ਸਬਜ਼ੀ ਮੰਡੀ ਫਿਰ ਬਹਿਲੋਲਪੁਰ ਰੋਡ ਤੋਂ ਹੁੰਦੇ ਹੋਏ ਚੰਡੀਗੜ੍ਹ ਰੋਡ ਦੇ ਉੱਤੇ ਪਹੁੰਚਦੀ ਆ ਉੱਥੋਂ ਫਿਰ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੇ ਹੋਏ ਬੱਸ ਸਟੈਂਡ ਜੋ ਚੌਕ ਉਸ ਤੋਂ ਬਾਅਦ ਮਾਛਵੜਾ ਰੋਡ ਤੋਂ ਹੁੰਦੀ ਹੋਈ ਫਿਰ ਫੁੱਲਰ ਭੱਲੇ ਦੇ ਵਿੱਚ ਜਾ ਕੇ ਤੇ ਡੱਬੀ ਯਾਰ ਦੇ ਵਿੱਚ ਜਾ ਕੇ ਇੱਥੇ ਸਮਾਪਤੀ ਹੁੰਦੀ ਆ ਇਸ ਸ਼ੋਭਾ ਯਾਤਰਾ ਦੇ ਵਿੱਚ ਦੂਰੋਂ ਦੂਰੋਂ ਜਿਹੜੀਆਂ ਝਾਕੀਆਂ ਨੇ ਤਹਾਰ ਨਗਰ ਤੋਂ ਜਲੰਧਰ ਤੋਂ ਦਿੱਲੀ ਤੋਂ ਜਿਹੜਾ ਪੰਜਾਬ ਦਾ ਮਸ਼ਹੂਰ ਬੈਂਡ ਰਾਜਾ ਬੈਂਡ ਤੇ ਸ਼ਹਾਦਤਪੁਰ ਤੋਂ ਜਿਹੜੀਆਂ ਝਾਕੀਆਂ ਨੇ ਤੇ ਪਰਦੇ پورے ਸ਼ਹਿਰ ਨੂੰ ਦੁਲਹਨ ਵਾਂਗ ਸਜਾਇਆ ਹੋਇਆ ਇਹ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ 60 70 ਤਰ੍ਹਾਂ ਦੇ ਪਕਵਾਨ ਜੋਗੀ ਲੰਗਰ ਕੋਈ ਬਿਸਕੁਟ ਲਾ ਰਿਹਾ ਕੋਈ ਸਮੋਸੇ ਲਾ ਰਿਹਾ ਕੋਈ ਪੁਲਚੇ ਛੋਲੇ ਲਾ ਰਿਹਾ ਕੋਈ ਦੁੱਧ ਪਿਲਾ ਰਿਹਾ ਕੋਈ ਵੀ ਮੈਂ ਕਹਿੰਦਾ ਟਿੱਕੀਆਂ ਚਾਟ ਗੋਲ ਗੱਪੇ ਤੇ ਲੰਗਰ ਦਾ ਖਾਸ ਪ੍ਰਬੰਧ ਹੈ ਸ਼ਹਿਰ ਨਿਵਾਸੀ ਪੂਰੇ ਹਮ ਹੋਮਾ ਕੇ ਇਸ ਮਹਾਂ ਸ਼੍ਰੀ ਰਾਤਰੀ ਛੋਪਾ ਅਫਤਰ ਤੇ ਆਪਣਾ ਯੋਗਦਾਨ ਪਾਉਂਦੇ ਨੇ ਅਸੀਂ ਸਾਰੇ ਨੀਰਕੰਟ ਮਹਾਦੇਵ ਵੱਲੋਂ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹ ਸਾਨੂੰ ਇੰਨਾ ਸਹਿਯੋਗ ਦਿੰਦੇ ਨੇ ਕਿਉਂਕਿ ਜਿਹੜਾ ਏਡਾ ਵੱਡਾ ਕਾਰਜ ਆ ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ ਨਾ ਕਿ ਕਿਸੇ ਇਕੱਲੇ ਬੰਦੇ ਨਾਲ ਅਸੀਂ ਸ਼ਹਿਰ ਨਿਵਾਸੀਆਂ ਨੂੰ ਫੇਰ ਆਪਣੇ ਵੱਲੋਂ ਤੇ ਸ਼੍ਰੀ ਨੀਰਕੰਟ ਮਹਾਦੇਵ ਦੇ ਸਾਰੇ ਸਾਡੇ ਮੈਂਬਰਾਂ ਦੀ ਟੀਚੂਲ ਸਾਡੇ ਸਤਵੀਰ ਸੇਕੋ ਜੀ ਕਨੀਸ਼ ਕੌਸ਼ਲ ਪਰਮਿੰਦਰ ਵਰਮਾ ਦੌਰਵ ਦੂਆ ਰੂਪਾ ਮਗੰਭੀਰ ਸਾਡੇ ਦੀਪਕ ਮਰਵਾਹਾ ਜੀ ਪਰਦੇਸ਼ ਮਰਵਾਹਾ ਜਿੰਨੇ ਵੀ ਸਾਡੇ ਮੈਂਬਰ ਜਗਲ ਕਿਸ਼ੋਰ ਸਾਨੀ ਜੀ ਜਿੰਨੇ ਸਾਡੇ ਮੈਂਬਰ ਦੇ ਸਾਰਿਆਂ ਵੱਲੋਂ ਅਸੀਂ ਸ਼ਹਿਰ ਸ਼ਹਿਰ ਦੇ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇ ਰਹੇ ਹਾਂ